ਸਤਿ ਸ੍ਰੀ ਅਕਾਲ ਪੰਜਾਬੀਓ, ਬੜੀ ਖੁਸ਼ਖਬਰੀ ਦੀ ਗੱਲ ਆ ਭਾਈ Amritpal Singh ਨੂੰ ਲੈ ਕੇ, ਤੇ ਦੂਜੇ ਪਾਸੇ ਜਿਹੜਾ ਕਿ ਖੁਸ਼ਖਬਰੀ ਦੀ ਗੱਲ ਮੈਂ ਤੁਹਾਨੂੰ ਦੱਸੂਗਾ ਬਾਅਦ ਦੇ ਵਿੱਚ। ਪਹਿਲਾਂ ਇੱਕ ਹੋਰ ਗੱਲ ਜਿਹੜੀ ਕਿ ਪੰਜਾਬ ਦੇ ਵਿੱਚ ਹਾਹਾਕਾਰ ਮੱਚ ਚੁੱਕੀ ਹੈ, ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਚੱਕਣ ਦੀ ਤਿਆਰੀ ਬੜੀ ਤੇਜ਼ ਹੋ ਗਈ। ਇੱਕ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ ਤੇ ਜਿਹੜਾ ਦੂਜਾ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਉਹਨੂੰ ਚੱਕਣ ਦੀ ਜਿਹੜੀ ਕਿ ਤਿਆਰੀ ਹੋ ਰਹੀ ਹੈ। ਇੱਕ ਪਾਸੇ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਚੋਂ ਬਾਹਰ ਨਿਕਲਣਗੇ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਦੱਸਦਾ ਕਿ ਦਰਅਸਲ ਹੈ ਕੀ ਆ, ਜਿਹੜਾ ਕਿ ਨਜ਼ਦੀਕ ਸਮਾਂ ਆ ਚੁੱਕਿਆ ਭਾਈ ਅੰਮ੍ਰਿਤਪਾਲ ਸਿੰਘ ਦਾ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਰਿਹਾ ਹੋਣ ਦਾ, ਤਾਂ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਮਹਿਰੋਂ ਜਿਹੜਾ ਕਿ ਕੁੜੀਆਂ ਦੀ ਰੱਖਿਆ ਕਰਦਾ, ਇੱਜ਼ਤਾਂ ਬਚਾਉਂਦਾ, ਲੋਕਾਂ ਪਿੱਛੇ ਲੜਦਾ, ਤਾਂ ਉਹਨੂੰ ਚੱਕਣ ਦੀ ਤਿਆਰੀ ਬੜੀ ਤੇਜ਼ ਕਰ ਦਿੱਤੀ ਗਈ ਹੈ। ਤੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕੀ ਕਿਹਾ, ਆਪਣੇ ਪਿੰਡ ਮੋਗਾ ਦੇ ਵਿੱਚ ਵੱਡਾ ਯਾਨੀ ਐਲਾਨ ਕਰ ਦਿੱਤਾ, ਤਾਂ ਤੁਸੀਂ ਉਹਨੂੰ ਆਪਦੇ ਕੰਨਾਂ ਨਾਲ ਸੁਣੋ। ਉਸ ਤੋਂ ਬਾਅਦ ਕਰਦੇ ਹਾਂ ਅਗਲੇ ਵਿਚਾਰ ਸਾਂਝੇ ਭਾਈ ਅੰਮ੍ਰਿਤਪਾਲ ਸਿੰਘ ਤੇ।
ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ ਸਮੂਹ ਸਿੱਖ ਜਗਤ ਦਾ, ਪੰਜਾਬ ਦਾ, ਸਾਰੇ ਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਪਿਆਰ ਮਾਣ ਬਖਸ਼ਿਆ ਤੇ ਬਖਸ਼ ਰਹੇ ਹੋ। ਆਸ ਕਰਦਾ ਅੱਗੇ ਵੀ ਆਪਾਂ ਸਾਰੇ ਇਕੱਠੇ ਹੋ ਕੇ ਚੱਲਾਂਗੇ। ਆਪਣੀ ਕਿਸੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਹੈ, ਪਰ ਜਿਹੜਾ ਆਪਣੇ ਰਾਹ ਦੇ ਵਿੱਚ ਆਉਂਦਾ ਵਾ ਆਪਾਂ ਨੂੰ ਥੋੜਾ ਜਿਹਾ ਥੋੜਾ ਸਖਤ ਹੋਣਾ ਪੈਂਦਾ ਗਾ, ਹੋਰ ਗੱਲਬਾਤ ਕੋਈ ਨਹੀਂ ਹੈ। ਤੇ ਪੰਜਾਬ ਦੇ ਵਿੱਚੋਂ ਕਈ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਫੋਨ ਆਉਂਦੇ ਆ, ਮੈਸੇਜ ਮਿਲਦੇ ਆ, ਇਕੱਠ ਰੱਖਣਾ, ਇਕੱਠ ਰੱਖਣਾ। ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਆਪਾਂ ਛੱਬੀ ਜਾਂ ਸਤਾਈ ਤਰੀਕ ਨੂੰ ਮੋਗੇ ਸ਼ਹਿਰ ਦੇ ਵਿੱਚ ਹੀ ਸਭ ਤੋਂ ਵੱਡਾ ਇਕੱਠ ਰੱਖਾਂਗੇ। ਜਿੰਨੇ ਵੀ ਸਿੱਖ ਇਸ ਵੀਡੀਓ ਨੂੰ ਦੇਖਣ, ਕੋਈ ਵੀ ਜਥੇਬੰਦੀ ਆ, ਕੋਈ ਵੀ ਕਮੇਟੀ ਆ, ਕੋਈ ਵੀ ਸਮਾਜ ਸੇਵੀ ਸੰਸਥਾ ਜਾਂ ਸਮਾਜ ਸੇਵੀ ਵੀਰ ਨੇ, ਭੈਣ ਨੇ, ਕੋਈ ਵੀ ਪਰਿਵਾਰ ਨੇ, ਸਾਰਿਆਂ ਨੂੰ ਬੇਨਤੀ ਆ ਕਿਸੇ ਵੀ ਪਿੰਡ ਜਾਂ ਸ਼ਹਿਰ ਵਿੱਚ ਨਿੱਜੀ ਇਕੱਠ ਨਾ ਰੱਖਿਆ ਜਾਵੇ। ਆਪਾਂ ਸਭ ਤੋਂ ਵੱਡਾ ਇਕੱਠ ਤੇ ਇੱਕੋ ਇਕੱਠ ਆਪਾਂ ਮੋਗੇ ਸ਼ਹਿਰ ਦੇ ਵਿੱਚ ਰੱਖਾਂਗੇ, ਜਿੱਥੋਂ ਦਾ ਮੈਂ ਰਹਿਣ ਵਾਲਾ ਵਾਂ। ਉੱਥੇ ਆਪਾਂ ਜੋ ਵੀ ਹੈਗਾ ਗੱਲਬਾਤ ਰੱਖਾਂਗੇ ਪੰਜਾਬ ਦੇ ਵਿੱਚ ਚੱਲ ਰਹੇ ਹਾਲਾਤਾਂ ਨੂੰ ਲੈ ਕੇ। ਇਹ ਇਕੱਠ ਮੇਰਾ ਨਹੀਂ ਹੋਊਗਾ, ਇਹ ਇਕੱਠ ਕਿਸੇ ਨਿੱਜੀ ਬੰਦੇ ਦਾ ਨਹੀਂ ਹੋਊਗਾ, ਇਹ ਇਕੱਠ ਸਮੂਹ ਪੰਜਾਬ ਦਾ ਸਾਰਿਆਂ ਦਾ ਇਕੱਠ।
ਬੜੀ ਵੱਡੀ ਗੱਲ ਆ ਪੰਜਾਬੀਓ। ਗੱਲ ਇਹ ਆ ਵੀ ਜਿਹੜੀ ਕੁੜੀ ਦਾ ਮਾਮਲਾ ਸੀ ਉਹ ਮੁੱਕਰ ਚੁੱਕੀ ਆ। ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜਾ ਕਿ ਉਹਦੇ ਹੱਕ ਦੇ ਵਿੱਚ ਲੜਾਈ ਲੜੀ ਸੀ, ਉਹ ਬਾਬੇ ਨੂੰ ਜੇਲ੍ਹ ਕਰਾਈ ਸੀ। ਚਲੋ ਮਾਮਲਾ ਜਿਹੜਾ ਹੁਣ ਇਹ ਭਾਈ ਅੰਮ੍ਰਿਤਪਾਲ ਸਿੰਘ ਦਾ ਇਹ ਬੜਾ ਭਖ ਚੁੱਕਿਆ ਪੰਜਾਬ ਦੇ ਵਿੱਚ, ਇਹਨੂੰ ਚੱਕਣ ਦੀ ਜਿਹੜੀ ਕਿ ਤਿਆਰੀ ਚੱਲ ਰਹੀ ਹੈ। ਦੂਜੇ ਪਾਸੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਤੇ ਆ ਰਹੇ ਆ, ਜਿਹੜਾ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਬੜੀ ਹੀ ਤੇਜ਼ ਜਿਹੜੀ ਕਿ ਤਿਆਰੀ ਹੋ ਰਹੀ ਹੈ ਬਾਹਰ ਆਉਣ ਦੀ। ਤੁਸੀਂ ਕਹੋਗੇ ਕਿਵੇਂ ਹੋ ਸਕਦੀ ਆ? ਦਰਅਸਲ ਗੱਲ ਇਹ ਸੱਚ ਹੀ ਆ। ਕਿਵੇਂ ਸੱਚ ਹੋ ਸਕਦੀ ਆ? ਬਾਹਲੇ ਭਰਾ ਮੈਨੂੰ ਕਮੈਂਟ ਕਰਦੇ ਨੇ ਵੀ ਇਹ ਗੱਲ ਕਿਵੇਂ ਹੋ ਸਕਦੀ ਆ। ਬਾਈ ਹੋ ਸਕਦੀ ਹੈ ਨਹੀਂ, ਹੋ ਰਹੀ ਹੈ। ਕਿਵੇਂ ਹੋ ਰਹੀ ਹੈ ਮੈਂ ਤੁਹਾਨੂੰ ਦੱਸਦਾ। ਦੇਖੋ, ਜੋ ਬਾਈਡਨ ਜਿਹੜਾ ਕਿ ਪ੍ਰਧਾਨ ਮੰਤਰੀ ਆਪਣਾ ਰਾਸ਼ਟਰਪਤੀ ਹੈ ਅਮਰੀਕਾ ਦਾ, ਦੂਜੇ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣੇ ਦੇਸ਼ ਦਾ ਪ੍ਰਧਾਨ ਮੰਤਰੀ ਉੱਥੇ ਗਿਆ ਹੋਇਆ ਸੀ, ਤਾਂ ਉਹਦੀ ਵੀ ਬੇਇੱਜ਼ਤੀ ਹੋ ਚੁੱਕੀ ਹੈ।
ਜੋ ਬਾਈਡਨ ਜਿਹੜਾ ਅਮਰੀਕਾ ਦਾ ਰਾਸ਼ਟਰਪਤੀ ਹੈ, ਉਹਦਾ ਨਾਮ ਤੱਕ ਨਹੀਂ ਲਿਆ ਉਸ ਬੰਦੇ ਨੇ ਸਟੇਜ ਦੇ ਉੱਤੇ, ਉਹਦਾ ਨਾਮ ਭੁੱਲ ਗਿਆ ਲੈਣਾ। ਤਿੰਨ ਹੋਰ ਰਾਸ਼ਟਰਪਤੀ ਸੀ, ਉਹਨਾਂ ਦਾ ਨਾਮ ਤਾਂ ਲੈ ਦਿੱਤਾ, ਇਹਦਾ ਨਾਮ ਭੁੱਲ ਚੁੱਕਿਆ ਸੀ ਉਹ। ਹੁਣ ਤੁਸੀਂ ਸਮਝੋ, ਜੋ ਬਾਈਡਨ ਤੱਕ ਦਾ ਦਿਮਾਗ ਹਿੱਲਿਆ ਪਿਆ, ਮੋਦੀ ਦਾ ਕੋਈ ਨਾਮ ਨਹੀਂ ਲੈਣ ਨੂੰ ਤਿਆਰ। ਮੋਦੀ ਦੀ ਚਰਚਾ ਸੀ ਜਿਹੜੀ ਪਹਿਲਾਂ ਵਾਲੀ, ਉਹ ਨਹੀਂ ਰਹੀ। ਤਾਂ ਹੁਣ ਤੁਸੀਂ ਕਹੋਗੇ ਇਹਨਾਂ ਗੱਲਾਂ ਦਾ ਲੈਣਾ ਦੇਣਾ ਭਾਈ ਅੰਮ੍ਰਿਤਪਾਲ ਸਿੰਘ ਨਾਲ ਕੀ ਹੈ? ਹੈਗਾ, ਮੈਂ ਤੁਹਾਨੂੰ ਦੱਸੂਗਾ। ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਤੇ ਤੁਹਾਨੂੰ ਵੀ ਪਤਾ ਹੈ ਵੀ ਜਿਹੜੀ ਕਿ ਧੱਕੇ ਨਾਲ ਐਨ ਐਸ ਏ ਲਾਈ ਗਈ ਆ, ਬਿਨਾਂ ਵਜ੍ਹਾ ਤੋਂ ਲਾਈ ਗਈ ਆ, ਆਪਦੇ ਡਰ ਦੇ ਮਾਰਿਆਂ ਨੇ ਉਹਦੇ ਤੇ ਐਨ ਐਸ ਏ ਐਕਟ ਲਵਾ ਦਿੱਤਾ, ਜਿਹੜਾ ਕਿ ਨੈਸ਼ਨਲ ਸਿਕਿਉਰਿਟੀ ਐਕਟ ਲੱਗਿਆ ਇਹਦੇ ਉੱਤੇ। ਉਹ ਕਿਉਂ ਲਾਇਆ? ਉਹ ਕਾ ਕੋਈ ਕਾਨੂੰਨ ਦੀ ਕੋਈ ਪ੍ਰਕਿਰਿਆ ਜਾਂ ਕੋਈ ਸੰਵਿਧਾਨ ਦੇ ਮੁਤਾਬਕ, ਉਹਦੇ ਜੁਰਮ ਦੇ ਮੁਤਾਬਕ ਨਹੀਂ ਲੱਗੀ, ਉਹਨੂੰ ਧੱਕੇ ਦੇ ਨਾਲ ਉਹਦੇ ਉੱਤੇ ਥੱਪਿਆ ਗਿਆ। ਤੇ ਜਿਹੜੇ ਬੰਦੇ ਨੇ ਤਸੀਹੇ ਝੱਲੇ ਹੋਣ ਜਾਂ ਝੱਲ ਰਿਹਾ ਹੋਵੇ, ਤਾਂ ਉਸ ਬੰਦੇ ਦੀ ਵਜ੍ਹਾ ਦੇ ਨਾਲ ਇਹਨਾਂ ਲੀਡਰਾਂ ਦਾ ਜਿਹੜਾ ਗਾਹ ਪਿਆ ਹੋਇਆ ਪੰਜਾਬ ਦੇ ਵਿੱਚ, ਸੈਂਟਰ ਤੱਕ ਹਿੱਲ ਚੁੱਕਿਆ। ਤੁਸੀਂ ਕੀ ਸਮਝਦੇ ਹੋਵੋਗੇ ਵੀ ਇਹ ਇਹਨਾਂ ਦੇ ਕਰਮਾਂ ਦਾ ਫਲ ਦੂਜੇ ਪਾਸਿਓਂ ਨਹੀਂ ਹੈਗਾ, ਜਿਹੜਾ ਕਿ ਇਹਨਾਂ ਨੇ ਆਪ ਯਾਨੀ ਫਲ ਜਿਹੜਾ ਇਹਨਾਂ ਨੇ ਤਿਆਰ ਕੀਤਾ ਆਪਦੇ ਲਈ, ਇਹਨਾਂ ਨੂੰ ਉਹ ਮਿਲ ਰਿਹਾ। ਪੰਜਾਬੀਓ, ਭਾਈ ਅੰਮ੍ਰਿਤਪਾਲ ਸਿੰਘ ਪਹਿਲਾਂ ਦੇ ਬੰਦੀ ਸਿੰਘ ਇਹਨਾਂ ਨੇ ਜਿਹੜੇ ਅੰਦਰ ਕੀਤੇ ਨੇ, ਉਹਨਾਂ ਦਾ ਦੁਸ਼ਪ੍ਰਭਾਵ ਜਿਹੜਾ ਇਹਨਾਂ ਨੇ ਕੀਤਾ, ਉਹਨਾਂ ਦਾ ਜਿਹੜੇ ਕਰਮ ਨੇ ਇਹ ਉਹ ਭੋਗ ਰਹੇ ਨੇ। ਦੇਖੋ, ਉਹਨਾਂ ਦੇ ਉੱਤੇ ਕਿੱਡੇ ਕਿੱਡੇ ਪਾਪ ਕਰਕੇ ਉਹਨਾਂ ਨੂੰ ਬੰਦ ਕਰੀ ਬੈਠੇ ਬਿਨਾਂ ਗੱਲ ਤੋਂ ਧੱਕੇ ਨਾਲ। ਸਾਡੇ ਹੀ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਮੈਨੂੰ ਡਰ ਆ ਤੇ ਮੈਂ ਐਨ ਐਸ ਏ ਲਾਤੀ ਉਹਦੇ ਤੇ। ਇਹ ਬਿਲਕੁਲ ਗਲਤ, ਸਰਾਸਰ ਗਲਤ ਨੇ। ਅੱਛਾ, ਭਾਈ ਅੰਮ੍ਰਿਤਪਾਲ ਸਿੰਘ ਦੇ ਬਾਹਰ ਆਉਣ ਦੀ ਗੱਲ ਸੀ। ਭਾਈ ਅੰਮ੍ਰਿਤਪਾਲ ਸਿੰਘ ਬਾਹਰ, ਜਿਵੇਂ ਹੁਣ ਭਗਵੰਤ ਮਾਨ ਦਾ ਤਸੀਫਾ ਕੱਲ ਮਿਲੇ, ਪਰਸੋਂ ਮਿਲੇ, ਉਸੇ ਦਿਨ ਭਾਈ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਕਿ ਬਾਹਰ ਆਉਣ ਦੀਆਂ ਤਿਆਰੀਆਂ ਬਿਲਕੁਲ ਸਟਾਰਟ ਹੋ ਜਾਣੀਆਂ। ਮੈਂ ਹਰ ਵੀਡੀਓ ਦੇ ਵਿੱਚ ਕਿਉਂ ਕਹਿਣਾ, ਇਹ ਵੀਡੀਓ ਤੁਹਾਡੇ ਕੋਲ ਰਿਕਾਰਡ ਰਹਿ ਜਾਣੀ ਆ। ਤਾਂ ਦੂਜੀ ਗੱਲ ਇੱਕ ਹੋਰ ਜਿਹੜੀ ਪੱਕੀ ਹੋਣ ਜਾ ਰਹੀ ਹੈ ਪੰਜਾਬ ਦੇ ਵਿੱਚ, ਜੇਕਰ ਉਪਰਾਲਾ ਸਿੱਖਾਂ ਨੇ ਜਾਂ ਫਿਰ ਪੰਜਾਬ ਦੇ ਲੋਕਾਂ ਨੇ ਨਾ ਕੀਤਾ, ਤਾਂ ਉਹ ਇਹ ਹੈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਚੱਕਣ ਦੀ ਜਿਹੜੀ ਕਿ ਤਿਆਰੀ ਹੋ ਰਹੀ ਹੈ, ਕਿਉਂਕਿ ਉਹ ਵੀ ਇੱਕ ਵਾਰੀ ਕਹਿ ਸਕਦੇ ਜਿਵੇਂ ਕਿ ਅੰਡਰਗਰਾਉਂਡ ਹੋਣ ਵਾਲੀ ਗੱਲ ਹੋ ਜਾਂਦੀ ਹੈ ਜਦੋਂ ਕੋਈ ਬੰਦੇ ਦੇ ਉੱਤੇ ਪ੍ਰਭਾਵ ਪੈ ਜਾਣ, ਕਿਉਂਕਿ ਪੰਜਾਬ ਦੀ ਸਥਿਤੀ ਦੇਖੋ ਕੀ ਹੈ। ਜਿਹੜੀ ਕੁੜੀ ਦੀ ਮਦਦ ਕੀਤੀ ਉਸੇ ਬੇਸ਼ਰਮ ਨੇ ਬਿਆਨ ਮੁੱਕਰ ਗਈ। ਤਾਂ ਹੁਣ ਦੇਖੋ ਤੁਸੀਂ, ਵਿਸ਼ਵਾਸ ਬੰਦੇ ਦਾ ਉੱਠ ਜਾ ਰਿਹਾ ਪੰਜਾਬ ਦੇ ਵਿੱਚ। ਮੈਂ ਕਹਿੰਦਾ ਵੀ ਜਿਹੜਾ ਇੰਨਾ ਕੁਝ ਵੱਧ ਰਿਹਾ, ਇੰਨੇ ਕ੍ਰਾਈਮ ਵੱਧ ਰਹੇ ਨੇ, ਤਾਂ ਉਹਨਾਂ ਦੀ ਰੱਖਿਆ ਕੌਣ ਕਰੂ ਆਉਣ ਵਾਲੇ ਟਾਈਮ ਦੇ ਵਿੱਚ? ਅੱਜ ਕੱਲ ਜਿਹੜੀਆਂ ਇਹੋ ਜਿਹੀਆਂ ਔਰਤਾਂ ਨੇ, ਉਹ ਔਰਤਾਂ ਹੋਣ ਦੇ ਉੱਤੇ ਵੀ ਕਲੰਕ ਨੇ।
ਜਿਹੜੀਆਂ ਇੱਕ ਯੋਧਿਆਂ ਦਾ ਨਾਮ ਮਿੱਟੀ 'ਚ ਮਿਲਾਉਣ ਨੂੰ ਫਿਰਦੀਆਂ ਨੇ। ਉਹਨੇ ਉਹਦੇ ਚੱਕਰ ਦੇ ਵਿੱਚ ਬਾਬੇ ਨਾਲ ਦੁਸ਼ਮਣੀ ਖੜੀ ਕੀਤੀ, ਤਾਂ ਦੂਜੇ ਪਾਸੇ ਉਹ ਮੁੱਕਰ ਗਈ ਬਿਆਨ, ਤਾਂ ਉਹਨੂੰ ਹੁਣ ਚੱਕਣ ਦੀ ਤਿਆਰੀ ਹੋ ਰਹੀ ਹੈ ਕਾਨੂੰਨ ਦੇ ਜਰੀਏ, ਯਾਨੀ ਉਹਨੂੰ ਅੰਦਰ ਐਨ ਐਸ ਏ ਲਾ ਕੇ ਇਹਦੇ ਤੇ ਵੀ ਅੰਦਰ ਦਿੱਤਾ ਜਾਵੇ। ਵੱਡੇ ਪੱਧਰ ਤੇ ਇਹਨੂੰ ਅੰਦਰ ਦੇਣਾ ਹੋਊਗਾ। ਤੁਹਾਡੇ ਕੋਲ ਹੀ ਹੈ ਇਹ ਵੀਡੀਓ, ਆਪਣੀ ਰਿਕਾਰਡ ਰਹੇ ਨਹੀਂ, ਹਾਲਾਂਕਿ ਇਹੋ ਜਿਹੀ ਗੱਲ ਨਹੀਂ ਹੈਗੀ, ਪਰ ਇਹ ਜਿਹੜੀਆਂ ਤਿਆਰੀਆਂ ਨੇ, ਤਿਆਰੀਆਂ ਉਹੀ ਨੇ। ਇੱਕ ਅੰਮ੍ਰਿਤਪਾਲ ਪਹਿਲੇ ਹੀ ਜਿਹੜਾ ਕਿ ਅੰਦਰ ਆ, ਉਹ ਜਦੋਂ ਕਿ ਬਾਹਰ ਆਉਣ ਦੀ ਤਿਆਰੀ ਹੋਣੀ ਹੈ, ਤੇ ਇਧਰੋਂ ਦੂਜੇ ਪਾਸੇ ਮੈਂ ਕਹਿੰਦਾ ਵੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਇਹਨੂੰ ਜਿਹੜਾ ਕਿ ਅੰਦਰ ਡੱਟਿਆ ਜਾਊਗਾ। ਤਾਂ ਮੈਂ ਕਹਿਣਾ ਵੀ ਭਾਈ ਪੰਜਾਬ ਦੇ ਲੋਕਾਂ ਨੂੰ ਅਪੀਲ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਵੀ ਕੀਤੀ ਹੈ। ਦੇਖੋ, ਇੱਕ ਗੱਲ ਸੋਚਣ ਵਾਲੀ ਆ, ਅਮਰੀਕਾ ਦੇ ਵਿੱਚ ਸਾਡੇ ਸਿੱਖਾਂ ਨੇ ਮੋਦੀ ਦੇ ਖਿਲਾਫ ਜਿਹੜਾ ਕਿ ਏਜੰਡਾ ਚਲਾਇਆ, ਉਹ ਬਹੁਤ ਵਧੀਆ ਗੱਲ ਹੈ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਅਮਰੀਕਾ ਤੇ ਇੱਕ ਆਵਾਜ਼ ਉੱਠੀ ਪਈ ਆ, ਤੇ ਆਪਣੇ ਪੰਜਾਬ ਦੇ ਲੋਕਾਂ ਨੂੰ ਕੀ ਦੱਸੋ ਇਹਦੇ ਵਿੱਚ ਘਾਟ ਆ ਜਿਹੜਾ ਕਿ ਪਿੱਛੇ ਰਹਿ ਜਾਈਏ। ਤਾਂ ਮੈਂ ਚਾਹੂੰਗਾ ਵੀ ਸਾਡੇ ਪੰਜਾਬ ਦੇ ਲੋਕ ਤਾਂ ਜ਼ਰੂਰ ਮੂਹਰੇ ਆਉਣ, ਕਿਉਂਕਿ ਪੰਜਾਬ ਦੇ ਵਿੱਚ ਇਹਨਾਂ ਲੀਡਰਾਂ ਨੇ ਜਿਹੜੀ ਹਾਹਾਕਾਰ ਮਚਾਈ ਆ, ਕਾਨੂੰਨ ਵੀ ਜਿਹੜੀ ਵਿਵਸਥਾ, ਕਾਨੂੰਨ ਵਿਵਸਥਾ ਇਹ ਵੀ ਬੜੀ ਕਮਜ਼ੋਰ ਕਰੀ ਹੋਈ ਹੈ ਇਹਨਾਂ ਨੇ, ਕਿਉਂਕਿ ਇਹਨਾਂ ਦੇ ਹੱਥਾਂ ਦੇ ਵਿੱਚ ਹੁੰਦਾ ਸਾਰਾ ਕੁਝ। ਤਾਂ ਇਸ ਕਰਕੇ ਪੰਜਾਬੀਓ ਸਮਝਣ ਦੀ ਲੋੜ ਆ, ਪੰਜਾਬ ਬੜਾ ਜੂਝ ਰਿਹਾ, ਸਿੰਘ ਵੀ ਜੂਝ ਰਹੇ ਨੇ, ਕਿਉਂਕਿ ਉਹਨਾਂ ਦੇ ਧੱਕੇ ਨਾਲ ਐਨ ਐਸ ਏ ਲਾਈ ਹੋਈ ਆ, ਉਹ ਕੋਈ ਐਵੇਂ ਨਹੀਂ ਲੱਗੀ। ਤਾਂ ਮੈਂ ਚਾਹੂੰਗਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜਾਵੇ, ਤਾਂ ਕਿ ਆਪਣੇ ਲੋਕਾਂ ਦੇ ਵਿੱਚ ਜਜ਼ਬਾ ਕਾਇਮ ਰਹੇ, ਕਮ ਸੇ ਕਮ ਜਜ਼ਬਾ ਕਾਇਮ ਰਹੇ ਇਹਨਾਂ ਲੋਕਾਂ ਦੇ ਪ੍ਰਤੀ। ਪਰ ਵੱਡੇ ਪੱਧਰ ਤੇ ਹੁਣ ਇਹਨਾਂ ਦੀ ਕਾਟ ਕਰਨ ਦੀ ਲੋੜ ਆ, ਵੱਡੇ ਇਕੱਠ ਕਰਕੇ ਇਹਨਾਂ ਦੇ ਧਰਨੇ ਲੱਗਣੇ ਚਾਹੀਦੇ ਇਹਨਾਂ ਦੇ ਖਿਲਾਫ, ਜਿਵੇਂ ਕਿ ਹੁਣ ਅਮਰੀਕਾ ਦੇ ਵਿੱਚ ਹੋ ਰਿਹਾ ਤਾਂ ਆਪਣੇ ਪੰਜਾਬ ਦੇ ਵਿੱਚ ਕਿਉਂ ਨਹੀਂ? ਠੀਕ ਹੈ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਤੇ। ਜਿਹੜਾ ਕੋਈ ਭੈਣ ਭਰਾ ਨਵਾਂ ਉਹ ਚੈਨਲ ਤੇ ਸਬਸਕ੍ਰਾਈਬ ਕਰ ਦਿਓ, ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।